ਜਸਪ੍ਰੀਤ ਕੌਰ ਬਹੁਤ ਹੀ ਮਿਹਨਤੀ ਕੁੜੀ ਸੀ। ਉਸਨੇ ਸਰਕਾਰੀ ਨੌਕਰੀ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਅਤੇ ਉਸਦੀ ਮਿਹਨਤ ਸਦਕਾ ਉਸਦੀ ਇਹ ਇੱਛਾ ਬਹੁਤ ਜਲਦੀ ਹੀ ਪੂਰੀ ਹੋ ਗਈ। ਉਸਨੂੰ ਸਰਕਾਰੀ ਨੌਕਰੀ ਮਿਲ ਗਈ। ਫਿਰ ਉਸਦੇ ਘਰਦਿਆਂ ਨੇ ਇੱਕ ਚੰਗਾ ਵਰ ਲੱਭ ਕੇ ਉਸਦਾ ਵਿਆਹ ਕਰ ਦਿੱਤਾ। ਉਸਦੇ ਵਿਆਹ ਨੂੰ 5-6 ਮਹੀਨੇ ਹੋ ਚੁੱਕੇ ਸਨ। ਜਸਪ੍ਰੀਤ ਦੇ ਸਹੁਰਾ ਪਰਿਵਾਰ ਵਾਲੇ ਵੀ ਬੜੇ ਚੰਗੇ ਸਨ। ਉਹਨਾਂ ਨੇ ਵੀ ਉਸਨੂੰ ਅੱਗੇ ਨੌਕਰੀ ਜਾਰੀ ਰੱਖਣ ਦੀ ਇਜਾਜ਼ਤ ਦੇ ਦਿੱਤੀ। ਇੱਕ ਦਿਨ ਜਸਪ੍ਰੀਤ ਦੇ ਦਫ਼ਤਰ ਵਿੱਚ ਸਟਾਫ ਦੀ ਜ਼ਰੂਰੀ ਮੀਟਿੰਗ ਸੀ ਅਤੇ ਜਸਪ੍ਰੀਤ ਵਾਰ-ਵਾਰ ਘੜੀ ਵੱਲ ਦੇਖ ਰਹੀ ਸੀ ਕਿ ਕਿਧਰੇ ਲੇਟ ਨਾ ਹੋ ਜਾਵੇ। ਕਿਉਂਕਿ ਵਿਆਹ ਤੋਂ ਪਹਿਲਾਂ ਤਾਂ ਗੱਲ ਹੋਰ ਸੀ, ਉਹ ਆਪਣੀ ਮਾਂ ਨੂੰ ਫੋਨ ਕਰ ਦਿੰਦੀ ਸੀ, ਪਰ ਹੁਣ ਉਸਦੇ ਸਹੁਰਿਆਂ ਨੇ ਨੌਕਰੀ ਲਈ ਇਜਾਜ਼ਤ ਤਾਂ ਦੇ ਦਿੱਤੀ ਸੀ, ਪਰ ਜਸਪ੍ਰੀਤ ਹਾਲੇ ਆਪਣੇ ਸਹੁਰਾ ਪਰਿਵਾਰ ਤੋਂ ਚੰਗੀ ਤਰ੍ਹਾਂ ਵਾਕਿਫ ਨਹੀਂ ਸੀ। ਉਸਨੇ ਘਰ ਫੋਨ ਤਾਂ ਕਰ ਦਿੱਤਾ ਸੀ, ਪਰ ਉਸਨੂੰ ਬਹੁਤ ਡਰ ਲੱਗ ਰਿਹਾ ਸੀ। ਜਦੋਂ ਉਹ ਦਫ਼ਤਰ 'ਚੋਂ ਬਾਹਰ ਨਿਕਲੀ ਤਾਂ ਬਹੁਤ ਜ਼ਿਆਦਾ ਮੀਂਹ ਪੈਣ ਲੱਗ ਪਿਆ। ਜਸਪ੍ਰੀਤ ਮੀਂਹ ਦੀ ਪਰਵਾਹ ਨਾ ਕਰਦੀ ਹੋਈ ਐਕਟਿਵਾ ਲੈ ਕੇ ਆਪਣੇ ਘਰ ਵੱਲ ਨੂੰ ਚੱਲ ਪਈ। ਜਦ ਤੱਕ ਉਹ ਘਰ ਪਹੁੰਚੀ, ਉਦੋਂ ਤੱਕ ਉਹ ਪੂਰੀ ਤਰ੍ਹਾਂ ਭਿੱਜ ਚੁੱਕੀ ਸੀ। ਜਦੋਂ ਉਹ ਘਰ ਪਹੁੰਚੀ ਤਾਂ ਉਸਨੇ ਦੇਖਿਆ ਕਿ ਉਸਦਾ ਪਤੀ ਅਨਮੋਲ ਵੀ ਘਰ ਆ ਚੁੱਕਿਆ ਸੀ ਅਤੇ ਉਸਦੇ ਘਰ ਕੁਝ ਰਿਸ਼ਤੇਦਾਰ ਆਏ ਹੋਏ ਸਨ। ਉਸਨੇ ਡਰਦੀ ਜਿਹੀ ਨੇ ਦਰਵਾਜ਼ਾ ਖੋਲ੍ਹਿਆ। ਉਸਨੇ ਦੇਖਿਆ ਕਿ ਉਸਦੀ ਭੂਆ ਸੱਸ ਆਈ ਹੋਈ ਸੀ। ਉਸਨੇ ਜਸਪ੍ਰੀਤ ਵੱਲ ਵੇਖ ਕੇ ਮੱਥੇ ਤਿਊੜੀ ਜਿਹੀ ਪਾ ਲਈ। ਇੰਨੇ ਨੂੰ ਜਸਪ੍ਰੀਤ ਦੀ ਸੱਸ ਵੀ ਆ ਗਈ। ਜਸਪ੍ਰੀਤ ਨੇ ਆਪਣੀ ਭੂਆ ਸੱਸ ਨੂੰ ਮੱਥਾ ਟੇਕਿਆ। ਇਸ ਤੋਂ ਪਹਿਲਾਂ ਕੋਈ ਬੋਲਦਾ, ਜਸਪ੍ਰੀਤ ਦੀ ਸੱਸ ਨੇ ਕਿਹਾ, ਪੁੱਤ ਤੇਰੇ ਕੱਪੜੇ ਕਿੰਨੇ ਭਿੱਜ ਗਏ ਹਨ, ਅੰਦਰ ਜਾ ਕੇ ਕੱਪੜੇ ਬਦਲ ਲੈ, ਨਹੀਂ ਤਾਂ ਤੈਨੂੰ ਠੰਢ ਲੱਗ ਜਾਵੇਗੀ। ਅਤੇ ਜਲਦੀ ਆ ਜਾਵੀਂ, ਮੈਂ ਗਰਮਾ-ਗਰਮ ਚਾਹ ਤੇ ਪਕੌੜੇ ਬਣਾਏ ਹਨ, ਆਪਾਂ ਸਾਰੇ ਇਕੱਠੇ ਬੈਠ ਕੇ ਖਾਵਾਂਗੇ। ਫਿਰ ਜਸਪ੍ਰੀਤ ਅੰਦਰ ਚਲੀ ਗਈ। ਜਿਵੇਂ ਹੀ ਜਸਪ੍ਰੀਤ ਅੰਦਰੋਂ ਕੱਪੜੇ ਬਦਲ ਕੇ ਬਾਹਰ ਆਈ ਤਾਂ ਉਸਦੀ ਭੂਆ ਸੱਸ ਕਹਿਣ ਲੱਗੀ, ਮੈਂ ਪੁੱਛਦੀ ਹਾਂ ਅਨਮੋਲ, ਇਹੋ ਜਿਹੀਆਂ ਨੌਕਰੀਆਂ ਦਾ ਕੀ ਫਾਇਦਾ ਜਦੋਂ ਸਾਰਾ ਕੰਮ ਸੱਸਾਂ ਨੂੰ ਆਪ ਕਰਨਾ ਪਵੇ। ਨੂੰਹਾਂ ਨੂੰ ਬੰਦਾ ਆਪਣੇ ਸੁੱਖ ਲਈ ਲੈ ਕੇ ਆਉਂਦਾ ਹੈ। ਜੇ ਤੇਰੀ ਮਾਂ ਨੇ ਹੀ ਚੁੱਲ੍ਹਾ ਚੌਂਕਾ ਕਰਨਾ ਸੀ ਤਾਂ ਤੈਨੂੰ ਕਿਉਂ ਵਿਆਹਿਆ ਸੀ? ਭੂਆ ਸੱਸ ਨੇ ਜਸਪ੍ਰੀਤ ਵੱਲ ਵੇਖਦੇ ਹੋਏ ਕਿਹਾ, ਦੇਖ ਭਾਈ ਵਹੁਟੀਏ, ਗੁੱਸੇ ਰਹਿ ਜਾਂ ਰਾਜ਼ੀ ਰਹਿ, ਮੈਂ ਤਾਂ ਆਪਣੀਆਂ ਦੋਹਾਂ ਨੂੰਹਾਂ ਨੂੰ ਚੰਡ ਕੇ ਰੱਖਿਆ ਹੋਇਆ ਹੈ। ਮਜਾਲ ਹੈ ਮੈਥੋਂ ਬਿਨਾਂ ਪੁੱਛੇ ਘਰੋਂ ਬਾਹਰ ਪੈਰ ਵੀ ਰੱਖ ਜਾਣ। ਨਾਲੇ ਤਾਂ ਸਾਰਾ ਦਿਨ ਘਰ ਰਹਿੰਦੀਆਂ ਨੇ ਤੇ ਨਾਲੇ ਸਾਰਾ ਕੰਮ ਕਰਦੀਆਂ ਨੇ। ਆਪਾਂ ਤਾਂ ਪੂਰੇ ਰੋਹਬ ਨਾਲ ਰਹਿੰਦੇ ਹਾਂ, ਦੋਹਾਂ 'ਤੇ ਪੂਰਾ ਰੋਹਬ ਰੱਖੀਦਾ। ਇਹ ਸੁਣ ਕੇ ਜਸਪ੍ਰੀਤ ਦੇ ਮੂੰਹ ਤੋਂ ਰੰਗ ਉੱਡ ਗਿਆ। ਇਸ ਤੋਂ ਪਹਿਲਾਂ ਕੋਈ ਹੋਰ ਕੁਝ ਬੋਲਦਾ, ਉਸਦੀ ਸੱਸ ਨੇ ਕਿਹਾ, ਭੈਣ ਜੀ, ਜੇ ਜਸਪ੍ਰੀਤ ਦੀ ਜਗ੍ਹਾ ਤੁਹਾਡੀ ਆਪਣੀ ਧੀ ਹੁੰਦੀ ਤਾਂ ਵੀ ਤੁਸੀਂ ਇੱਦਾਂ ਹੀ ਕਹਿੰਦੇ? ਮੈਂ ਤਾਂ ਇਸ ਨੂੰ ਆਪਣੀ ਧੀ ਬਣਾ ਕੇ ਲੈ ਕੇ ਆਈ ਹਾਂ। ਨੂੰਹਾਂ ਵੀ ਤਾਂ ਧੀਆਂ ਹੀ ਹੁੰਦੀਆਂ ਨੇ। ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਸਮਝਾਂਗੇ ਤਾਂ ਹੀ ਤਾਂ ਇਹਨਾਂ ਦਾ ਸਾਡੇ ਨਾਲ ਪਿਆਰ ਪਵੇਗਾ ਅਤੇ ਸਾਡੇ ਨਾਲ ਲਗਾਓ ਹੋਵੇਗਾ। ਜੇ ਮੈਂ ਅਨਮੋਲ ਲਈ ਚਾਹ ਬਣਾ ਸਕਦੀ ਹਾਂ ਤਾਂ ਜਸਪ੍ਰੀਤ ਲਈ ਕਿਉਂ ਨਹੀਂ? ਉਹ ਵੀ ਤਾਂ ਸਵੇਰ ਦੀ ਕੰਮ 'ਤੇ ਗਈ ਹੁਣ ਆਈ ਹੈ।
ਸਾਡੇ ਬਜ਼ੁਰਗ ਹੋਣ ਤੋਂ ਬਾਅਦ ਮੇਰੀ ਇਸ ਧੀ ਨੇ ਹੀ ਸਾਡਾ ਸਾਰਾ ਘਰ-ਬਾਰ ਸਾਂਭਣਾ ਹੈ ਤੇ ਨਾਲੇ ਸਾਨੂੰ ਬਜ਼ੁਰਗਾਂ ਨੂੰ। ਇਹ ਸੁਣ ਕੇ ਜਸਪ੍ਰੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਅਤੇ ਉਹ ਭੱਜ ਕੇ ਆ ਕੇ ਆਪਣੀ ਸੱਸ ਦੇ ਗਲ ਲੱਗ ਕੇ ਬੋਲੀ, ਇੱਕ ਮਾਂ ਮੈਂ ਆਪਣੇ ਪੇਕੇ ਘਰ ਛੱਡ ਆਈ ਅਤੇ ਇੱਥੇ ਆ ਕੇ ਮੈਨੂੰ ਮੇਰੀ ਦੂਜੀ ਮਾਂ ਮਿਲ ਗਈ। ਜਸਪ੍ਰੀਤ ਦੀ ਸੱਸ ਨੇ ਕਿਹਾ, ਚੱਲ ਪੁੱਤ ਹੁਣ ਚਾਹ ਪੀ ਲੈ ਕਿ ਮੈਨੂੰ ਵੀ ਆਪਣੇ ਨਾਲ ਹੀ ਰਵਾਏਂਗੀ। ਫਿਰ ਜਸਪ੍ਰੀਤ ਭੱਜ ਕੇ ਜਾ ਕੇ ਅੰਦਰੋਂ ਪਕੌੜੇ ਲੈ ਆਈ ਅਤੇ ਸਾਰੇ ਚਾਹ ਪੀਣ ਲੱਗੇ। ਤਦ ਕੋਲ ਹੀ ਜਸਪ੍ਰੀਤ ਦੇ ਸਹੁਰਾ ਸਾਹਿਬ ਬੈਠੇ ਸਨ ਤੇ ਉਹ ਭੂਆ ਜੀ ਨੂੰ ਕਹਿਣ ਲੱਗੇ, ਭੈਣ, ਘਰ ਪਿਆਰ ਤੇ ਵਿਸ਼ਵਾਸ ਨਾਲ ਚੱਲਦੇ ਹਨ, ਰੋਹਬ ਨਾਲ ਨਹੀਂ। ਤਾਂ ਜਸਪ੍ਰੀਤ ਦੀ ਭੂਆ ਸੱਸ ਸ਼ਰਮਿੰਦਾ ਜਿਹੀ ਹੋ ਗਈ ਅਤੇ ਕਹਿਣ ਲੱਗੀ, ਹਾਂਜੀ ਵੀਰ ਜੀ, ਤੁਹਾਡੀ ਗੱਲ ਸਹੀ ਹੈ, ਮੈਨੂੰ ਤਾਂ ਹੁਣ ਸਮਝ ਲੱਗੀ ਹੈ। ਫਿਰ ਸਾਰੇ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਹਨ। ਕੋਲ ਬੈਠੀ ਜਸਪ੍ਰੀਤ ਨੇ ਕਿਹਾ, ਪਾਪਾ ਜੀ, ਇਹੋ ਜਿਹੀ ਸੱਸ ਅਤੇ ਸਾਰਾ ਪਰਿਵਾਰ ਰੱਬ ਸਭ ਨੂੰ ਦੇਵੇ। ਮੈਂ ਉਮੀਦ ਕਰਦੀ ਹਾਂ ਕਿ ਦੋਸਤੋ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਹੀ ਹੋਰ ਵੀ ਪਰਿਵਾਰਕ ਕਹਾਣੀਆਂ ਦੇਖਣ ਲਈ ਮੇਰੇ ਚੈਨਲ Stories Classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।